ਕੰਤੋ, ਤੂੰ ਨਾ ਚਾਹ ਬਣਾ ਤੇ ਮੈਂ ਹਵੇਲੀਓਂ ਨਾ ਝਾਤੀ ਮਾਰ ਆਵਾਂ, ਮਹੀਂ ਸੂਣ ਵਾਲੀ ਆ, ਤੇ ਉਹਨੂੰ ਵੇਖ ਆਵਾਂ, ਵੇਖਣਾ ਵੀ ਚਾਹੀਦਾ ਡੰਗਰ ਵੱਲ ਵੀ।
ਨਹੀਂ, ਚਾਹੀਦਾ ਵੇਖਣਾ ਤੇ ਕੋਈ ਗੱਲ ਨਹੀਂ, ਤੁਸੀਂ ਵੇਖ ਆਓ। ਮੈਂ ਚਾਹ ਬਣਾਉਣੀ ਵਧੀਆ ਜਿਹੀ ਤੇ ਫੇਰ ਇੱਥੇ ਤੁਹਾਨੂੰ ਮੈਂ ਆਵਾਜ਼ ਮਾਰਨੀ, ਪੀਨੇ ਆ। ਤੇ ਨਾਲੇ ਮੈਂ ਬਲਦੀ ਅੱਗੇ ਨਾ ਸਬਜ਼ੀ ਵਧੀਆ ਜਿਹੀ ਬਣਾ ਕੇ ਨਾ ਤੇ ਉਹ ਖਾਨੇ ਆ। ਕਿੰਨੇ ਦਿਨ ਹੋ ਗਏ ਖਿਚੜੀ ਖਾ ਖਾ ਕੇ ਨਾ ਤੇ ਮਨ ਅੱਕ ਗਿਆ ਵਾ, ਹੁਣ ਨਹੀਂ ਖਿਚੜੀ ਨੂੰ ਜੀ ਕਰਦਾ ਤੇ ਕਰਾਰੀ ਜਿਹੀ ਮੈਂ ਸਬਜ਼ੀ ਬਣਾਉਣੀ ਵਧੀਆ ਜਿਹੀ।
ਸਬਜ਼ੀ ਇੱਥੇ ਘਰ ਦੀ ਕੋਈ ਬਣਾਉਣੀ ਆ ਕਿ ਮੈਂ ਮੁੱਲ ਲਿਆ ਦਿਆਂ ਤੈਨੂੰ?
ਨਹੀਂ, ਮੁੱਲ ਦੀ ਕਿਉਂ ਲਿਆਉਣੀ ਆ? ਆਪਣੀਆਂ ਤੋਰੀਆਂ ਲੱਗੀਆਂ ਵਾ, ਉਹ ਬਣਾਉਣੀ ਆ ਨਾ ਵਧੀਆ, ਅਦਰਕ ਉਦਰਕ ਪਾ ਕੇ, ਲਸਣ ਲੁਸਣ ਪਾ ਕੇ, ਤੇ ਵੇਖੀਂ ਕਿੰਨੀ ਸਵਾਦ ਬਣਾਉਣੀ ਮੈਂ ਸਬਜ਼ੀ। ਜਿਹੜੀਆਂ ਮੁੱਲ ਦੀਆਂ ਉਹ ਥੋੜੀਆਂ ਸਬਜ਼ੀਆਂ, ਘਰ ਦੀਆਂ ਤੇ ਸਬਜ਼ੀਆਂ ਹੋਈਆਂ, ਨਾ ਕੋਈ ਇਹਨਾਂ ਨੂੰ ਸਪਰੇਅ ਹੋਈ ਨਾ ਕੁਛ। ਤੇ ਵੇਖਿਓ ਹਾਂ ਕਿੱਡੀ ਵਧੀਆ ਮੈਂ ਬਣਾਉਣੀ ਆ।
ਚੰਗਾ, ਫੇਰ ਮੈਂ ਹਵੇਲੀ ਵੇਖ ਆਵਾਂ।
ਚੱਲ ਵੇਖ ਆਓ ਫਿਰ।
ਏਦਾਂ ਦੀ ਬੇਸ਼ਰਮ ਮੈਂ ਅਜੇ ਤੱਕ ਜਨਾਨੀ ਨਹੀਂ ਵੇਖੀ ਜਿੱਦਾਂ ਦੀ ਇਹ ਸਾਡੇ ਘਰ ਆ ਗਈ ਆ। ਪਹਿਲੀ ਗੱਲ ਤੇ ਇਹ, ਮੇਰਾ ਮੁੰਡਾ ਮੇਰੇ ਪੁੱਛੇ ਤੋਂ ਬਗੈਰ ਉੱਥੋਂ ਤੱਕ ਨਹੀਂ ਜਾਂਦਾ। ਹੁਣ ਮੈਨੂੰ ਪੁੱਛਦਾ ਹੀ ਨਹੀਂਗਾ ਕੁਛ ਵੀ, ਵੀ ਮੈਂ ਮੰਮੀ ਉੱਥੇ ਚੱਲਿਆ, ਉੱਥੇ ਚੱਲਿਆ। ਤੇ ਪਰ ਜਿਹੜੀ ਗੱਲ ਹੁਣ ਮੈਂ ਉਹਨੂੰ ਕਹਿ ਦਾਂ ਨਾ ਵੀ ਆਹ ਗੱਲ ਕਰਨੀ ਆ, ਉਹਨੇ ਮੇਰੀ ਨਹੀਂ ਮੰਨਣੀ। ਇਹ ਜੋ ਉਹਨੂੰ ਕਹੂਗੀ ਇਹਨੇ ਉਹੋ ਹੀ ਮਗਰ ਇਹਦੇ ਲੱਗਣਾ ਵਾ ਵੀ ਆਹ ਕੰਮ ਏਦਾਂ ਕਰਨਾ ਵਾ ਕਵਲ, ਆਹ ਕੰਮ ਏਦਾਂ ਕਰਨਾ ਵਾ। ਤੂੰ ਵੀ ਆਪ ਸਿਆਣਾ, ਤੈਨੂੰ ਵੀ ਸਾਰਾ ਪਤਾ ਵਾ, ਪਰ ਅੱਜ ਦੇ ਦਿਨਾਂ ਸੀ ਤਾਂ ਮੇਰਾ ਪੁੱਤ ਏਦਾਂ ਦਾ ਹੈ ਨਹੀਂ ਜਿੱਦਾਂ ਦਾ ਇਹਨੇ ਕਰ ਛੱਡਿਆ ਵਾ। ਸਦਾਈ ਰਮਲਾ ਕਮਲਾ ਕੀਤਾ ਇਹਨੇ।
ਤੁਸੀਂ ਵੀ ਤੇ ਦਾਦੂ ਦੀ ਮੰਨਦੇ ਹੀ ਆ ਕਿ ਤੁਸੀਂ ਹੋਰ ਲੋਕਾਂ ਦੀਆਂ ਮੰਨਦੇ ਜੇ?
ਤੇ ਦਾਦੂ ਦੀਆਂ ਮੈਂ ਜੇ ਮੰਨਦੀ, ਏਦਾਂ ਦੀਆਂ ਗੱਲਾਂ ਨਹੀਂ ਮੈਂ ਕਰਦੀ ਜਿੱਦਾਂ ਦੀਆਂ ਇਹ ਪਿੱਛੇ ਵੀ ਕਰਦੀ ਆਈ ਤੇ ਇੱਥੇ ਵੀ ਕਰਨ ਡਈ ਆ। ਪਰ ਤੈਨੂੰ ਅਜੇ ਪੁੱਤ ਇਹਨਾਂ ਗੱਲਾਂ ਦਾ ਨਹੀਂ ਪਤਾ।
ਮੈਂ ਨਾ ਸਿਆਣਾ ਵਾਂ, ਤੁਹਾਡੇ ਵਰਗਾ ਨਹੀਂ ਆ ਕਿ ਲੋਕਾਂ ਦੀਆਂ ਗੱਲਾਂ ਚ ਆਣ ਕੇ ਤੇ ਘਰ ਲੜੀ ਜਾਵਾਂ।
ਮੈਂ ਲੜਦੀ ਨਹੀਂ ਆ, ਮੈਂ ਤੈਨੂੰ ਸਮਝਾਉਂਦੀ ਰਹੀ ਅੱਜ ਦੇ ਦਿਨਾਂ ਸੀ ਤਾਂ ਵੀ ਪੁੱਤ ਆਹ ਕੰਮ ਆਪਾਂ ਏਦਾਂ ਕਰਨਾ, ਪਰ ਇਹਨੇ ਤੇ ਮੈਨੂੰ ਸਮਝਿਆ ਹੀ ਕੁੱਖ ਨਹੀਂ, ਮੈਂ ਤੈਨੂੰ ਦੱਸਦਾ।
ਕੀ ਸਮਝਾਉਣ ਡੇ ਤੁਸੀਂ?
ਸਾਰਾ ਕੁਝ ਇਹਨੂੰ ਸਮਝਾਇਆ ਵਾ। ਪਹਿਲੇ ਗੱਲ ਤੇ ਮੇਰੇ ਅਜੇ ਉਹੋ ਹੀ ਨਹੀਂ ਪੈਸੇ ਲੱਥੇ ਜਿਹੜੇ ਮੇਰੇ ਭਰਾ ਨੇ ਲਾਏ ਸੀ। ਤੈਨੂੰ ਵੀ ਪਤਾ ਵਾ ਵੀ ਮੇਰੇ ਮਾਮੇ ਨੇ ਲਾ ਕੇ ਘਲਾਇਆ, ਤੇ ਇਹਨੇ ਤੇ ਆਪਣੇ ਆਉਂਦੇ ਹੀ ਅਕਾਊਂਟ ਖੁਲਾਉਣ ਡਿਆ ਪਈ, ਤੇ ਉਹ ਮੈਨੂੰ ਪੈਸਾ ਇਹਨੇ ਕਿੱਥੋਂ ਦੇਣਾ ਸੀ?
ਤੇ ਅਕਾਊਂਟ ਕਿਹੜਾ ਖੁੱਲ ਗਿਆ ਵਾ ਨਾ?
ਸਾਰਾ ਕੁਝ ਹੋ ਗਿਆ, ਤੂੰ ਅਜੇ ਨਿਆਣਾ, ਤੈਨੂੰ ਨਹੀਂ ਇਹਨਾਂ ਕੰਮਾਂ ਦਾ ਪਤਾ। ਤੈਨੂੰ ਤੇਰੇ ਮਗਰ ਲਾਇਆ ਵਾ, ਤੈਨੂੰ ਸਦਾਈ ਕੀਤਾ ਵਾ ਤੇਰੇ ਪਿਓ ਵਾਂਗੂ, ਜੇ ਤੂੰ ਸੱਚ ਪੁੱਛਦਾ ਤੇ ਏਦਾਂ ਦੀ ਇਹ ਚਲਾਕ ਜਨਾਨੀ ਆ, ਮੀਸਣੀ।
ਨਾ ਇਹ ਦਾਦੀ ਚਲਾਕ ਵਾ ਤੇ ਨਾ ਇਹ ਮੀਸਣੀ ਆ, ਜਿੰਨੇ ਇਹ ਸਿਆਣੇ ਆ ਨਾ ਓਨੇ ਆਪਾਂ ਵੀ ਨਹੀਂ ਹੈਗੇ। ਨਾਲੇ ਇੱਕ ਗੱਲ ਹੋਰ ਸੁਣੋ ਵੀ, ਜਿਹੜਾ ਤੁਸੀਂ ਕਹੀ ਜਾਂਦੇ ਆ ਨਾ ਸਾਡੇ ਘਰ ਆ ਗਈ ਆ, ਘਰ ਆ ਗਈ ਆ, ਘਰ ਆਈ ਨਹੀਂ ਆ, ਉਦੋਂ ਵਿਆਹ ਕੇ ਲਿਆਉਂਦੇ ਸੀ, ਉਦੋਂ ਲਿਆਉਂਦੇ ਹੀ ਨਾ ਫਿਰ।
ਜੇ ਅਭੀ ਇਹਨਾਂ ਗੱਲਾਂ ਦਾ ਮੈਨੂੰ ਪਤਾ ਹੁੰਦਾ ਨਾ ਏਦਾਂ ਦੀ ਆ ਇਹ ਚਾਰਬਾਜ਼ ਬੁੱਢੀ, ਤੇ ਮੈਂ ਵਿਆਹ ਕੇ ਹੀ ਨਹੀਂ ਲਿਆਉਣੀ। ਮੇਰਾ ਤਾਂ ਪੁੱਤ ਨਹੀਂ ਮੰਨਦਾ, ਆਂਦਾ ਮੰਮੀ ਤੂੰ ਵੇਖ ਲੈ, ਜੋ ਕਰਨਾ ਤੂੰ ਕਰ ਲੈ। ਤੇ ਪਰ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਉਂ ਐਡੀ ਛੇਤੀ ਗੋਲ ਮੋਲ ਜਿਹੀ ਗੱਲ ਕਰ ਦਿੱਤੀ ਆ ਵੀ ਫੇਰ ਵੀ ਇਹ ਵਿਆਹਿਆ ਸੀ ਤੇ ਇਹ ਕੁਆਰੀ ਸੀ ਤੇ ਇਹਨੇ ਫੇਰ ਵੀ ਸਾਡੇ ਪੱਲੇ ਉਹਨਾਂ ਨੇ ਮੜ੍ਹ ਦਿੱਤੀ।
ਆਹ ਵੇਖੋ ਮੰਮੀ ਜੀ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਉਹ ਨਿਆਣਾ ਵਾ, ਉਹਦੇ ਉੱਤੇ ਇਹਨਾਂ ਗੱਲਾਂ ਦਾ ਕੀ ਅਸਰ ਪਊਗਾ? ਤੁਸੀਂ ਗੱਲ ਨੂੰ ਛੱਡਣ ਹੀ ਨਹੀਂ ਡਏ, ਮੁੜ ਕੁੜ ਕੇ ਫੇਰ ਨਿਆਣੇ ਅੱਗੇ ਉਹੀ ਗੱਲਾਂ ਕਰਦੇ ਆ।
ਮੈਂ ਨਿਆਣੇ ਅੱਗੇ ਨਹੀਂ ਇਹ ਗੱਲਾਂ ਕਰਨ ਡਈ, ਪਰ ਨਿਆਣੇ ਨੂੰ ਵੀ ਤੂੰ ਆਪਣੇ ਮਗਰ ਲਾ ਲਿਆ। ਮੈਂ ਤੈਨੂੰ ਦੱਸਾਂ, ਨਿਆਣਾ ਪਹਿਲਾਂ ਏਦਾਂ ਦਾ ਹੈ ਨਹੀਂ, ਤੈਨੂੰ ਵੀ ਪਤਾ, ਤੈਨੂੰ ਮੋੜ ਮੋੜ ਜਵਾਬ ਦਿੰਦਾ ਸੀ, ਤੇ ਤੂੰ ਪਤਾ ਨਹੀਂ ਕੀ ਕਰ ਦਿੱਤਾ ਮੇਰੇ ਪੁੱਤ ਨੂੰ ਵੀ ਤੇ ਮੇਰੇ ਪੋਤੇ ਨੂੰ ਵੀ।
ਦਾਦੀ, ਮੈਂ ਨਿਆਣਾ ਨਹੀਂ ਆ, ਉਹ ਬਸ ਮੈਂ ਨਾ ਵੀ ਚੁੱਪ ਕਰਿਆ ਰਹਿੰਦਾ ਵੀ ਤੁਸੀਂ ਸਿਆਣੇ ਤੇ ਤੁਹਾਡੀ ਇੱਜ਼ਤ ਕਰਦਾ ਵਾਂ ਮੈਂ।
ਲੈ, ਕਦੇ ਦੀ ਨਾ ਜੋਗ ਵਰਗੂ ਚੰਬੜੀ ਆ, ਕਿਤੇ ਹਿੱਲਦੇ ਨਾ ਨਾ ਇੰਨੀ ਲੈਣ ਡਈ। ਸਿਆਣੇ ਕਹਿੰਦੇ ਹੁੰਦੇ ਆ, ਲੱਲੂ ਕਰੇ ਕਵੱਲੀਆਂ ਤੇ ਰੱਬ ਸਿੱਧੀਆਂ ਹੀ ਪਾਵੇ। ਉੱਠੀ ਤੇ ਹੈਗੀ ਆ। ਹੁਣ ਏਦਾਂ ਕਰਦੀ ਆ, ਡੈਡੀ ਨੂੰ ਨਾ ਆਪਣੀਆਂ ਗੱਲਾਂ 'ਚ ਲਿਆਉਣੀ ਆ ਤੇ ਡੈਡੀ ਨੂੰ ਆਵਾਜ਼ ਮਾਰਦੀ ਆ। ਡੈਡੀ ਜੀ, ਡੈਡੀ ਜੀ।
ਉਹ ਕੀ ਆ? ਨਹੀਂ, ਹੁਣ ਕਿਹੜਾ ਕੰਨ 'ਚ ਵਾਲਾ ਪਾਉਣਾ ਵਾ? ਅੱਗੇ ਤੇ ਕਿਤੇ ਕੁਆ ਕੇ ਖੁਸ਼ ਨਹੀਂ ਸੀ।
ਨਹੀਂ ਡੈਡੀ ਜੀ, ਮੈਂ ਤੇ ਵੈਸੇ ਤੈਨੂੰ ਆਵਾਜ਼ ਮਾਰੀ ਆ ਵੀ ਆਜੋ, ਮੇਰੀ ਗੱਲ ਸੁਣਿਓ ਇੱਕ।
ਦੱਸ ਕਿਹੜੀ ਗੱਲ ਵਾ?
ਆਓ ਡੈਡੀ ਜੀ, ਅੰਦਰ ਬਹਿ ਕੇ ਸੁਣਾਉਂਗੀ ਗੱਲ ਤੁਹਾਨੂੰ ਮੈਂ। ਹੁਣ ਕੋਈ ਇੱਥੇ ਥੋੜੇ ਹੁਣ ਰਾਹ ਦੇ ਵਿੱਚ ਤੁਹਾਨੂੰ ਦੱਸੀ ਜਾਣੀ ਆ।
ਕੋਈ ਚੱਜ ਦੀ ਦੱਸੀ।
ਲੈ ਡੈਡੀ, ਤੁਸੀਂ ਕਿਹੜੀ ਗੱਲੋਂ ਡਰੀ ਜਾਂਦੇ ਜੇ? ਡੈਡੀ ਜੀ, ਕੁਰਸੀ ਤੇ ਬਹਿ ਜਾਓ ਤੁਸੀਂ। ਡੈਡੀ ਜੀ, ਚਾਹ ਪੀਓਗੇ ਤੇ ਪਾਣੀ ਲਿਆਵਾਂ?
ਨਹੀਂ, ਮੈਂ ਚਾਹ ਉੱਥੇ ਬਣ ਰਹੀ ਆ ਤੇ ਪੀ ਲੈਣੀ ਆ, ਤੇ ਪਾਣੀ ਮੈਂ ਪੀ ਕੇ ਆਇਆ ਵਾਂ।
ਤੇ ਰੋਟੀ ਬਣਾ ਲੈਣੀ ਆ, ਮੈਂ ਮਸ਼ਰੂਮ ਦੀ ਸਬਜ਼ੀ ਬਣਾਈ ਆ।
ਉਹ ਜਿਹੜੀ ਮਸ਼ਰੂਮ ਦੀ ਸਬਜ਼ੀ ਆ, ਮੈਂ ਨਹੀਂ ਗੀ ਖਾਣੀ, ਮੈਂ ਉਹ ਖਿਚੜੀ ਖਾ ਲੈਣੀ ਆ। ਪਤੀਲੀ 'ਚ ਮੈਂ ਬਣਾਈ ਬੜੀ ਵਧੀਆ।
ਲੈ ਡੈਡੀ ਜੀ, ਜੀ ਮੇਰੇ ਮੂੰਹੋਂ ਨਿਕਲ ਹੀ ਗਿਆ ਸੀ। ਪਤਾ ਮੈਨੂੰ ਕਿੰਨੀ ਟੈਨਸ਼ਨ ਸੀ ਆ, ਉਹਨਾਂ ਜਸਨ ਦੇ ਸਕੂਲੋਂ ਫੋਨ ਤੇ ਫੋਨ ਆਉਣ ਡਿਆ ਸੀ, ਉਹਦੇ ਪੈਸੇ ਜਮ੍ਹਾਂ ਕਰਾਉਣ ਵਾਲੇ ਸੀ ਤੇ ਤੁਹਾਨੂੰ ਪਤਾ ਖਰਚਾ ਉਹਨਾਂ ਕੀ ਸੀ। ਤੇ ਵੀ ਮਸਾਂ ਹੀ ਮੈਂ ਕਰ ਕੁੱਤਰ ਕੇ ਤੇ ਉਹ ਜਮ੍ਹਾਂ ਕਰਾ ਕੇ ਆਈ ਆ। ਤੇ ਉਹ ਟੈਨਸ਼ਨ ਦੇ ਵਿੱਚ ਹੀ ਨਾ ਮੇਰੇ ਕੋਲ ਤੁਹਾਡੇ ਕੋਲ ਗਲਤ ਨਿਕਲ ਗਿਆ ਵੀ ਡੈਡੀ ਜੀ ਤੁਸੀਂ ਆਪੇ ਖਿਚੜੀ ਬਣਾ ਲਓ। ਤੁਸੀਂ ਉਸੇ ਗੱਲ ਦਾ ਹੀ ਗੁੱਸਾ ਕਰ ਲਿਆ ਵਾ।
ਰਾਜ, ਤੇਰੇ ਨਾਲੋਂ ਜ਼ਿਆਦਾ ਟੈਨਸ਼ਨ ਮੈਨੂੰ ਸੀ। ਮੈਂ ਅੱਜ ਤਾਈਂ ਚੁੱਲ੍ਹੇ ਵੱਲ ਝਾਤੀ ਨਹੀਂ ਮਾਰੀ, ਪਰ ਜਿਹੜੀ ਮੈਨੂੰ ਹੱਥੀਂ ਬਣਾਉਣੀ ਪਈ, ਮੇਰੇ ਹੱਥ ਵੀ ਸੜ ਗਿਆ।
ਚੱਲ ਛੱਡੋ ਡੈਡੀ ਜੀ ਇਹਨਾਂ ਗੱਲਾਂ ਨੂੰ। ਮੈਂ ਤੁਹਾਡੇ ਕੋਲ ਗਲਤੀ ਤੇ ਮੰਨਣ ਡਈ ਆ ਵੀ ਡੈਡੀ ਜੀ ਚਲੋ ਮੇਰੇ ਕੋਲ ਗਲਤੀ ਹੋ ਗਈ ਆ ਤੇ ਤੁਸੀਂ ਮੈਨੂੰ ਮਾਫ ਕਰ ਦਿਓ। ਤੁਸੀਂ ਦੱਸੋ ਹੁਣ ਚਾਹ ਦੀ ਲੋੜ ਵਾ, ਰੋਟੀ ਦੀ ਲੋੜ ਵਾ, ਤੇ ਤੁਸੀਂ ਚੁੱਪ ਕਰਕੇ ਇੱਧਰ ਆ ਜਾਇਆ ਕਰੋ ਮੇਰੇ ਵੱਲ ਤੇ ਮੈਂ ਤੁਹਾਨੂੰ ਰੋਟੀ ਪਾਣੀ ਆਪੇ ਬਣਾ ਕੇ ਦਿਆ ਕਰੂੰਗੀ।
ਮੈਂ ਚਾਹ ਪਾਣੀ ਨਹੀਂਗਾ ਕੋਈ ਪੀਣਾ, ਜਿਹੜੀ ਤੇਰੇ ਦਿਲ ਦੀ ਗੱਲ ਆ ਤੂੰ ਮੈਨੂੰ ਉਹ ਦੱਸ।
ਡੈਡੀ ਜੀ, ਦਿਲ ਦੀ ਗੱਲ ਤੇ ਮੇਰੀ ਨਹੀਂ ਕੋਈ ਵੀ। ਤੁਸੀਂ ਏਦਾਂ ਕਰੋ, ਮੈਨੂੰ ਨਾ ਇਹ ਘਰ ਦੇ ਕਾਗਜ਼ ਦੇ ਦਿਓ। ਹਾਂ।
ਘਰ ਦੇ ਕਾਗਜ਼?
ਹਾਂਜੀ।
ਠੀਕ ਆ, ਉਹ ਵੀ ਮੈਂ ਦੇ ਦਿਆਂ ਜੀਂਦੇ ਜੀ।
ਮੰਮੀ ਨੂੰ ਤੇ ਮੈਂ ਪੁੱਛਿਆ ਨਹੀਂਗਾ, ਮੈਂ ਕਿਹਾ ਮੰਮੀ ਨੇ ਨਾ ਰੌਲਾ ਪਾਈ ਜਾਣਾ ਵਾ ਤੇ ਚੱਲ ਡੈਡੀ ਜੀ ਨੂੰ ਪੁੱਛ ਲੈਣੀ ਆ। ਤੇ ਡੈਡੀ ਜੀ, ਇਹ ਮਜਬੂਰੀ ਆ ਵੀ ਮੈਨੂੰ ਕਾਗਜ਼ ਤੁਹਾਨੂੰ ਦੇਣੇ ਹੀ ਪੈਣੇ ਆ। ਦੇ ਦੋਗੇ ਨਾ ਤੇ ਮੈਂ ਵੇਖਾਂ ਸਹੀ ਵੀ ਇਹ ਕਿੰਨੇ ਮਰਲੇ ਆ ਤੇ ਕੀ ਹਿਸਾਬ ਕਿਤਾਬ ਹੈਗਾ, ਵੀ ਮੇਜੇ ਦੇ ਨਾਂ ਹੈਗੇ ਵੀ ਆ ਤੇ ਜਾਂ ਇਹ ਤੁਹਾਡੇ ਨਾਂ ਹੀ ਕਮਰੇ ਬੋਲਣ ਡਏ ਆ।
ਮਗਰੋਂ ਸਭ ਕੁਝ ਮੇਜਰ ਹੋਣਾਂ ਦਾ ਰਹਿ ਜਾਣਾ ਵਾ, ਜੀਂਦਿਆਂ ਤੇ ਮੈਂ ਇੱਕ ਪੋਟਾ ਕਾਗਜ਼ ਦਾ ਵੀ ਨਹੀਂ ਉਹ ਕਿਸੇ ਨੂੰ ਵਿਖਾਲਣਾ ਤੇ ਨਾ ਮੈਨੂੰ ਬਾਰ-ਬਾਰ ਹੱਥ ਹੋਈ।
ਡੈਡੀ ਜੀ, ਜਿਹੜਾ ਦੁਨੀਆ ਤੇ ਆਇਆ ਵਾ ਨਾ, ਉਹਨੇ ਇੱਕ ਦਿਨ ਜਾਣਾ ਵੀ ਆ। ਤੇ ਜੀਂਦਿਆਂ ਜੀ ਜਿਹੜੇ ਕਾਗਜ਼ ਪੱਤਰ ਵਾ ਨਾ, ਜੋ ਵੀ ਘਰ ਦਾ ਵਾ, ਪੈਲੀ ਬੰਨੇ ਦਾ, ਉਹ ਬੱਚਿਆਂ ਦੇ ਨਾਂ ਹੋ ਜੇ ਨਾ, ਉਹਦੇ ਨਾਲ ਦੀ ਕੋਈ ਰੀਸ ਨੀ ਗੀ, ਜਿਹੜਾ ਬੰਦਾ ਆਪਣੇ ਹੱਥੀਂ ਤੇ ਅੱਖੀਂ ਕਰ ਜਾਂਦਾ ਵਾ।
ਰਾਜ, ਤੈਨੂੰ ਤੇ ਨਹੀਂ ਮੈਂ ਕਾਗਜ਼ ਦੇਣੇ। ਮੇਜਰ ਹੋ ਆਉਂਦਾ ਨਾ ਅਰਕਾਂ ਛੁੱਟੀ ਤੇ ਮੈਂ ਤਹਿਸੀਲੇ ਜਾ ਕੇ ਤੇ ਉਹਦੇ ਨਾਂ ਕਰ ਆਉਂਗਾ। ਤੇ ਤੂੰ ਇਹ ਨਾ ਫਿਕਰ ਕਰ ਕੁੜੀ ਨੂੰ ਦੇ ਜਾਣਾ। ਨਹੀਂ, ਅਸੀਂ ਕੁੜੀ ਨੂੰ ਨੀ ਦੇ ਕੇ ਜਾਂਦੇ, ਤੁਹਾਡਾ ਤੁਹਾਡੇ ਕੋਲ ਹੀ ਰਹੂਗਾ।
ਡੈਡੀ ਜੀ, ਤੁਸੀਂ ਤੇ ਹਾਂ ਗੱਲ ਕਹਿਤੀ ਹੈ ਨਾ, ਤੇ ਮੈਨੂੰ ਮੰਮੀ ਤੇ ਮਾਸਾ ਯਕੀਨ ਨਹੀਂਗਾ। ਮੰਮੀ ਤੇ ਜੋ ਕੁਝ ਵੀ ਹੁੰਦਾ ਵਾ ਨਾ, ਉਹ ਕਵਲ ਦੀ ਹੋਈ ਮਰ ਜਾਂਦੀ ਆ, ਤੇ ਕੀ ਪਤਾ ਕਿਤੇ ਉਹਨੂੰ ਨਾ ਕਾਗਜ਼ ਫੜਾ ਦੇ। ਮੈਨੂੰ ਹੈ ਗੱਲੋਂ ਡਰ ਵਾ।
ਕਾਗਜ਼ ਉਹਦੇ ਕੋਲ ਵੀ ਨਹੀਂ, ਕਾਗਜ਼ ਮੈਂ ਰੱਖੇ ਆ। ਤੂੰ ਐਵੇਂ ਕਾਗਜ਼ਾਂ ਬਾਰੇ ਕਿਉਂ ਡਈ ਇੰਨਾ ਆਪਣਾ ਪਛੋਤਾਵਾ ਤੈਨੂੰ ਲੱਗਾ ਵਾ? ਸਿਰਫ ਕਾਗਜ਼ਾਂ ਦਾ ਫਿਕਰ ਆ। ਉਹ ਕਿੱਦਣ ਦੀ ਬਿਮਾਰ ਪਈ, ਉਹਦਾ ਤੇ ਇੱਕ ਵਾਰ ਵੀ ਪੁੱਛਿਆ ਕੋਈ ਲਿਆ ਪਤਾ ਉਹਦਾ?
ਡੈਡੀ ਜੀ, ਪਤੇ ਤੇ ਮੈਂ ਤਾਂ ਲੈਂਦੀ ਨਾ ਜੇ ਮੰਮੀ ਨੇ ਮੇਰੇ ਨਾਲ ਕੋਈ ਸਲੂਕ ਚੰਗਾ ਕੀਤਾ ਹੋਏ। ਮੰਮੀ ਤੇ ਬੋਲਦੇ ਨਹੀਂ ਸੀ ਮੇਰੇ ਨਾਲ ਚੰਗਾ, ਤੇ ਮੈਂ ਉਹਨੂੰ ਕਵਾਉਂਦੀ ਵੀ ਕਿਦੀ। ਜੇ ਮੈਂ ਇੱਕ ਕਰਦੀ ਸੀ ਨਾ ਤੇ ਮੰਮੀ ਮੈਨੂੰ ਗਾੜੀਓ 10 ਸੁਣਾਉਂਦੀ ਸੀ। ਤੇ ਮੇਰਾ ਜੀ ਕਰਦਾ ਵਾ ਵੀ ਇਹ ਘਰ ਵੇਚ ਕੇ ਨਾ ਤੇ ਮੈਂ ਬਾਹਰ ਸ਼ਹਿਰ 'ਚ ਕੋਠੀ ਲੈ ਲਵਾਂ।
ਅੱਛਾ, ਸ਼ਹਿਰ 'ਚ ਕੋਠੀ ਲੈਣੀ ਆ ਤੇ ਘਰ ਵਾਲੀ ਕੋਠੀ ਨਹੀਂ ਗੀ ਚੰਗੀ। ਮੇਰੀ ਵੱਲੋਂ ਇੱਕ ਦੀਆਂ ਦੋ ਖਰੀਦ ਲਾ, ਪਰ ਆਪਣਾ ਚਾਦਰ ਵੇਖ ਕੇ ਤੇ ਪੈਰ ਫੇਰ ਪਛਾਵੀਂ ਪਸਾਰੀ, ਕਿਤੇ ਹੋਰ ਨਾ ਹੋਏ ਵੀ ਪੈਰ ਚਾਦਰ ਤੋਂ ਬਾਹਰ ਨਿਕਲ ਜਾਣ ਤੇ ਮੁੜ ਕੇ ਤੁਰੀ ਫਿਰੇ।
ਨਹੀਂ ਡੈਡੀ ਜੀ, ਇਹ ਸਭ ਕੁਝ ਮੈਂ ਨਾ ਸੋਚ ਸਮਝ ਕੇ ਕੀਤਾ ਵਾ। ਜਿਹੜੀ ਤੁਸੀਂ ਕਹਿੰਦੇ ਨਾ ਵੀ ਪੈਰ ਵਸਾਰੀ, ਉਹ ਮੇਰੇ ਕੋਲ ਥੋੜੇ ਬਹੁਤੇ ਹੈਗੇ ਆ ਤੇ ਮੈਂ ਜੋੜੇ ਵੀ ਆ, ਤੇ ਕੁਛ ਮੈਂ ਕਿਹਾ ਚੱਲ ਇਹ ਘਰ ਵੇਚ ਦੇਣਾ, ਫਿਰ ਮੈਂ ਨਹੀਂ ਗਾ ਇਹ ਘਰ ਰੱਖਣਾ। ਜੇ ਤੁਸੀਂ ਨਹੀਂ ਨਾ ਮੈਨੂੰ ਕਾਗਜ਼ ਦੇਣੇ ਤੇ ਮੈਂ ਏਦਾਂ ਹੀ ਵੇਚ ਜਾਣਾ ਜੀ।
ਏਦਾਂ ਕਿੱਦਾਂ ਘਰ ਵੇਚ ਜੇਗੀ? ਕਾਗਜ਼ ਪੱਤਰ ਸਾਰਾ ਮੇਰੇ ਨਾਂ ਵਾ, ਮੇਰੇ ਕੋਲ ਵਾ, ਮੈਂ ਨੀ ਗਾ ਵਿਕਣ ਦੇਣਾ, ਜੋ ਮਰਜ਼ੀ ਕਰ ਲਾ।
ਡੈਡੀ ਜੀ, ਮੈਂ ਕਿਹੜੀ ਕੋਈ ਜ਼ਮੀਨ ਦੇ ਵਿੱਚ ਹਿੱਸਾ ਮੰਗਣ ਡਈ ਆ ਤੁਹਾਡੇ ਕੋਲ? ਤੁਸੀਂ ਜ਼ਮੀਨ ਰੱਖ ਲਈ ਤੇ ਮੈਂ ਆਖਿਆ ਚਲੋ ਕੋਈ ਨਹੀਂ ਰੱਖ ਲਈ ਆ, ਪਰ ਮੈਂ ਘਰ ਤੇ ਆਨੀ ਨਾ ਵੀ ਜੇ ਤੁਸੀਂ ਮੈਨੂੰ ਘਰ ਦਿੱਤਾ ਤੇ ਮੈਂ ਕਾਗਜ਼ ਹੀ ਮੰਗੇ ਆ, ਹੋਰ ਤੇ ਮੈਂ ਤੁਹਾਡੇ ਕੋਲ ਕੁਛ ਨਹੀਂ ਮੰਗਿਆ।
ਇਹ ਘਰ 'ਚ ਗੁਜ਼ਾਰਾ ਕਰੀ ਜਾ, ਬੜੀ ਸੋਹਣੀ ਗੱਲ ਆ। ਤੇ ਜੇ ਤੂੰ ਬਾਰ-ਬਾਰ ਆਖੇ ਤੇ ਮੈਂ ਕਾਗਜ਼ ਨਹੀਂ ਉਹ ਦੇਣੇ, ਜੋ ਮਰਜ਼ੀ ਕਰ ਲਾ, ਬਿਲਕੁਲ ਨਾਮ ਨਾ ਲਈ ਮੇਰੇ ਲਾਗੇ।
ਡੈਡੀ ਜੀ, ਤੁਸੀਂ ਨਾ ਹਾਂ ਬੋਲਦੇ ਨਹੀਂਗੇ, ਤੁਹਾਡੇ ਵਿੱਚ ਮੰਮੀ ਬੋਲਣ ਡਈ ਆ। ਜਿੱਦਾਂ ਮੰਮੀ ਕਹਿੰਦੀ ਆ ਨਾ, ਤੁਸੀਂ ਉਹਦੇ ਰੂਪ 'ਚ ਚੱਲਣ ਡਏ ਜੇ। ਤੇ ਮੈਂ ਅਜੇ ਵੀ ਤੁਹਾਨੂੰ ਕਹੀ ਜਾਨੀ ਆ ਵੀ ਭਲਵਾਨ ਸੀ ਦੇ ਨਾਲ ਮੈਨੂੰ ਕਾਗਜ਼ ਦੇ ਦਿਓ, ਮੈਨੂੰ ਕਾਗਜ਼ ਦੇ ਦਿਓ, ਪਰ ਤੁਸੀਂ ਉਹਨਾਂ ਗੱਲਾਂ ਤੇ ਨਹੀਂ ਜੀ ਆਉਣ ਡਏ।
ਜੇ ਹਾਂ ਗੱਲ ਵਾ ਨਾ ਬੋਲਣ ਬੁਲਾਉਣ ਦੀ, ਚੱਲ ਮੈਂ ਉਹ ਮੰਮੀ ਦੀ ਬੋਲੀ ਬੋਲਦਾ ਵਾਂ, ਪਰ ਇਹੋ ਹੀ ਆ ਵੀ ਮੈਂ ਨਹੀਂ ਗੇ ਕਾਗਜ਼ ਦੇਣੇ। ਤੂੰ ਮੈਨੂੰ ਬਾਰ-ਬਾਰ ਆਖ ਨਾ ਤੇ ਮੈਨੂੰ ਮੇਰਾ ਕਹਿੰਦੇ ਮੂੰਹ ਜ਼ਿਆਦਾ ਨਾ ਖਿਲਾ ਲਈ ਹੁਣ।
ਮੂੰਹ ਕਾਹਦਾ ਖਲਾਉਣਾ ਵਾ ਤੁਹਾਡਾ? ਤੇ ਮੈਂ ਕਰਨ ਡਈ ਸਤਿਕਾਰ ਆਦਰ, ਪਰ ਤੁਸੀਂ ਕਰਾਉਣਾ ਨੀ ਗੇ ਚਾਹੁੰਦੇ। ਚਲੋ ਜਾ ਕੇ ਤੇ ਪਕਾਓ ਤੇ ਖਾਓ ਤੇ ਹੱਥ ਲੂਓ ਤੇ ਨਾਲੇ ਖਵਾਲ ਮੰਮੀ ਨੂੰ, ਜੇ ਤੁਸੀਂ ਇੰਨਾ ਵਾਹਿਆਂ ਜੋਗੇ ਜੇ ਤੇ ਕਰੋ। ਮੇਰੇ ਵੱਲ ਨਾ ਵੇਖਿਓ, ਮੈਂ ਨੀ ਕਿਤੇ ਪਾਣੀ ਦਾ ਘੁੱਟ ਵੀ ਤੁਹਾਨੂੰ ਦੇਣਾ।
ਰੁਕੇ ਨਾ ਚਿਬੜਾ ਆ ਤੇਰੇ ਵੀ ਤੌਰ, ਪਰ ਤੂੰ ਵੀ ਇਹਨੇ ਬਦਲਾਏ ਆ, ਤੂੰ ਇਹਨਾਂ ਬਦਲਣ ਵਾਲਾ ਨਹੀਂ। ਮੈਨੂੰ ਪਤਾ ਸੀ ਪਹਿਲਾਂ ਤੂੰ ਵੀ ਆਕੜਦਾ ਸੀ ਇਹਦੇ ਮਗਰ, ਜਦੋਂ ਇਹ ਤੇਰੇ ਨਾਲ ਗੱਲ ਕਰਦੀ ਨਾ ਤੂੰ ਪੂਰਾ ਆਕੜ ਆਕੜ ਕੇ ਰਹਿਣਾ ਸੀ, ਤੇ ਹੁਣ ਉਦਣ ਦਾ ਮੰਮੀ ਮੰਮੀ ਕਰਦਾ ਫਿਰਦਾ ਜਿੱਦਣ ਦਾ ਨਾਨਕੇ ਚਲ ਗਿਆ ਵਾ।
ਤੌਰ ਤਾਰ ਨਹੀਂ ਬਦਲੇ ਮੇਰੇ, ਉਹਦੇ ਨਾਲ ਜਿਹਦੀ ਗਲਤੀ ਹੋਵੇ ਨਾ ਉਹਦੀ ਕੱਢਣੀ ਚਾਹੀਦੀ ਆ, ਭਾਵੇਂ ਹੋਵੇ ਵੱਡਾ ਭਾਵੇਂ ਹੋਵੇ ਛੋਟਾ।
ਹਾਂ, ਤੇ ਗਲਤੀਆਂ ਹੈ ਵੀ ਕਿਹਦੀਆਂ ਵਾ ਫਿਰ? ਇਹ ਸਾਰੀਆਂ ਗਲਤੀਆਂ ਤੇ ਇਹਦੀਆਂ, ਮੇਰੀ ਤੇ ਗਲਤੀ ਵੀ ਫਿਰ ਕੋਈ ਨਹੀਂ ਆ। ਮੈਂ ਤੇ ਘਰ ਬਣਾਉਂਦੀ ਇੱਥੋਂ ਤੱਕ ਮਰ ਗਈ।
ਤੁਹਾਡੀ ਗਲਤੀ ਆ, ਤੁਸੀਂ ਬਾਹਰ ਕੱਢਣ ਦੇ ਸੀ ਮੰਮੀ ਨੂੰ।
ਤੇ ਮੈਂ ਤੇ ਅਜੇ ਵੀ ਹੁਣ ਵੀ ਕੱਢਣਾ ਇਹਨੂੰ ਬਾਹਰ, ਮੈਂ ਤਾਂ ਨਹੀਂ ਰੱਖਣਾ। ਮੈਂ ਫੇਰ ਵਿਆਹ ਲੂੰ ਹੀਰੇ ਨੂੰ, ਤੈਨੂੰ ਮੈਂ ਦੱਸਦਾ।
ਕਿਉਂ? ਕੱਢੋ ਹਾਂ ਫਿਰ, ਕੱਢੋ ਹਾਂ ਫਿਰ।
ਤੇ ਹੁਣ ਮੈਂ ਕੱਢ ਦੇਣਾ ਵਾ। ਵੇਖ ਲਈ ਕਿੱਦਾਂ ਕੱਢਦੀ ਤੂੰ, ਇਹ ਵੀ ਵੇਖ ਲਈ। ਤੂੰ ਬਾਹਲਾ ਇਹਦੇ ਮਗਰ ਨਾ ਲੱਗ, ਮੁੜ ਕੇ ਪਛਤਾਉਣਾ ਹੀ ਓ ਮੁੜ ਕੇ ਬਹਿ ਬਹਿ ਕੇ ਤੂੰ।
ਪਛਤਾਉਣਾ ਮੈਂ ਨਹੀਂ, ਪਛਤਾਉਣਾ ਤੁਸੀਂ ਆ ਜਿਹੜੇ ਹਿਸਾਬ ਨਾਲ ਡਏ ਜੇ।
ਮੈਨੂੰ ਕੀ ਲੋੜ ਪਛਤਾਉਣ ਦੀ? ਮੇਰਾ ਤਾਂ ਮੁੰਡਾ ਫੇਰ ਦੁਬਾਰਾ ਵਿਆਹਿਆ ਜਾਣਾ ਵਾ, ਜਾਂ ਹੋਵੇ ਨਾ ਵੀ ਇਹਦਾ ਮੁੰਡਾ ਨਹੀਂ ਵਿਆਹਿਆ ਜਾਣਾ, ਮੈਂ ਤੇ ਅੱਜ ਭਾਵੇਂ ਦੋ ਹੋਰ ਲੈਵਾਂ।
ਦਾਦੀ ਤੁਸੀਂ ਵੀ ਨਾ ਪਿਛਲੀ ਵਾਰ ਵੀ ਇਦਾਂ ਕੀਤਾ ਸੀ, ਪਿਛਲੀ ਵਾਰ ਵੀ ਮੰਮਾ ਨੂੰ ਇਦਾਂ ਹੀ ਕੱਢਤਾ ਸੀ, ਇਦਾਂ ਕਰ ਕਰਕੇ ਹੀ।
ਤੇ ਉਹਦੇ ਤੇ ਤੋਰ ਨਹੀਂ ਸੀ ਚੰਗੇ, ਤੇ ਚੰਗੇ ਤੇ ਇਹਦੇ ਵੀ ਨਹੀਂ। ਜੇ ਮੈਨੂੰ ਪਤਾ ਹੁੰਦਾ ਵੀ ਇਹ ਵੀ ਏਦਾਂ ਦੀ ਤੇ ਮੈਂ ਤੇ ਲਿਆਉਣੀ ਨਹੀਂ ਸੀ ਸੱਚ ਪਾਸੇ ਤੇ।
ਦਾਦੀ ਇਹ ਕੰਮ ਨਾ ਰੋਜ਼ ਰੋਜ਼ ਨਹੀਂ ਹੁੰਦੇ ਵੀ, ਇਹ ਕਿਹੜੀ ਗਾਜਰ ਮੂਲੀਆਂ ਵਾ ਕਿ ਗਏ ਮੰਡੀ ਤੇ ਲੈਣ ਦੇ।
ਤੇਰੀਆਂ ਅੱਖਾਂ ਤੇ ਵੱਜੀ ਆ ਪੱਟੀ ਆ ਵੀ ਮੈਂ ਤੈਨੂੰ ਦੱਸੀ ਵੀ ਜਾਣ ਡਈ ਆ ਬਾਰ-ਬਾਰ। ਤੇ ਪਰ ਜੇ ਤੈਨੂੰ ਜੰਮਣ ਵਾਲੀ ਜਿਹਨੇ ਤੈਨੂੰ ਜੰਮਿਆ ਸੀ, ਉਹ ਛੱਡ ਕੇ ਚਲ ਗਈ ਆ ਤੇ ਘਲਾ ਇਹਨੂੰ ਵੀ ਦਊਂਗੀ। ਉਹ ਆਈ ਉਹ ਉਦੋਂ ਹਟਦਾ ਗਰੀਬੀ ਬੜੀ ਸੀ।
ਤੇ ਹਾਂ ਇਹ ਵੀ ਵਿਚਾਰੇ ਨਾ ਗਰੀਬੀ ਚੋਂ ਆਇਆ, ਇਹ ਨਹੀਂ ਜਾਂਦੇ ਕਿਤੇ ਵੀ, ਇਹ ਦੱਸਾਂ ਮੇਰੇ ਨਾਲ ਕਿੰਨਾ ਪਿਆਰ ਕਰਦੇ ਆ।
ਚੂਹ ਜਿਹਾ ਜਿਹਾ ਪਿਆਰ ਨਹੀਂ ਕਰਦੀ, ਇਹ ਲੋਕ ਵਿਖਾਵਾ ਕਰਦੀ ਲੋਕਾਂ ਕੋ ਬੜੀ ਸੱਚੀ ਹੋਣ ਦੀ ਬਾਰੀ, ਤੇ ਚੱਲ ਨਹੀਂ ਬਾਹਰ ਨਿਕਲ।
ਦਾਦੀ ਜੇ ਇਹ ਮੰਮੀ ਨੂੰ ਬਾਹਰ ਕੱਢਣਾ ਵਾ ਨਾ ਫਿਰ ਮੈਂ ਵੀ ਨਾਲ ਜਾਣਾ ਜੇ ਵੀ, ਤੁਸੀਂ ਪਿਛਲੀ ਮੰਮੀ ਮੈਨੂੰ ਵੀ ਇਦਾਂ ਹੀ ਕੀਤਾ ਸੀ ਤੇ ਬਾਅਦ ਚ ਉਹ ਵਿਚਾਰੇ ਆਏ ਨਹੀਂ। ਇਹ ਦੱਸਾਂ ਮੇਰੇ ਨਾਲ ਕਿੰਨਾ ਕਰਦੇ ਆ, ਮੈਂ ਇਹਨਾਂ ਨੂੰ ਕਿੰਨਾ ਉੱਚੇ ਨੀਵਾਂ ਬੋਲਦਾ ਹੁੰਦਾ ਸੀ ਤੁਹਾਡੇ ਕਰਕੇ, ਤੇ ਇਹ ਵਿਚਾਰੇ ਨਾ ਉਹਦੇ ਬਦਲੇ ਮੇਰੇ ਨਾਲ ਪਿਆਰ ਕਰਦੇ ਸੀ। ਜੇ ਕੋਈ ਹੋਰ ਹੁੰਦਾ ਨਾ ਉਹਨੂੰ ਚੱਲ ਜਾਣਾ ਸੀ ਆਪੇ ਹੀ।
ਤੇ ਚੱਲ ਜਾਣਾ ਤੇ ਚੱਲ ਜਾ, ਮੈਂ ਤੈਨੂੰ ਓਦਾਂ ਵੀ ਨਹੀਂ ਰੱਖਣਾ ਜੇ ਤੂੰ ਸੱਚ ਪੁੱਛਦਾ ਤੇ। ਮੈਂ ਨਹੀਂ ਇਹਨੂੰ ਰੱਖਣਾ, ਮੇਰੀਆਂ ਬਾਹਾਂ ਖੜੀਆਂ ਵਾ।
ਫਿਰ ਮੈਂ ਵੀ ਨਾਲ ਹੀ ਜਾਣਾ ਵਾ,
ਤੂੰ ਕਿਉਂ ਜਾਣਾ ਨਾਲ? ਤੂੰ ਕਿਉਂ ਇਹਦੇ ਮਗਰ ਲੱਗਾ ਚੰਦਰੀ ਵੱਡੀ ਦੇ? ਅਸੀਂ ਆਪਣੇ ਘਰ ਰਹਿੰਦੇ ਆ, ਇਹਨੂੰ ਕੱਢ ਦੇ ਘਰੋਂ।
ਮੈਂ ਨਹੀਂ ਰਹਿਣਾ ਤੁਹਾਡੇ ਨਾਲ ਵੀ।
ਦਫਾ ਹੋਣਿਆ, ਇਹੋ ਜਿਹੀਆਂ ਵੇਚ ਵੱਟ ਕੇ ਖਾ ਜਾਂਦੀਆਂ ਤੇ ਤੁਰ ਜਾਂਦੀਆਂ ਹੁੰਦੀਆਂ ਮੁੜ ਕੇ।
ਬਸ ਕਰੋ ਮੰਮੀ ਜੀ, ਨਾ ਰੱਬ ਨੂੰ ਥੱਲੇ ਲਾਓ ਤੁਸੀਂ। ਕਿਹੜੀ ਮਾਂ ਵਾ ਜਿਹੜੀ ਆਪਣੇ ਧੀਆਂ ਪੁੱਤਾਂ ਨੂੰ ਵੇਚ ਲੂਗੀ? ਉਹ ਤੇ ਫਿਰ ਕੋਈ ਮਾਂ ਨਹੀਂ, ਡੈਣ ਹੀ ਹੋਊਗੀ। ਤੇ ਮੈਂ ਏਦਾਂ ਦੀ ਨਹੀਂ ਆ ਵੀ ਆਪਣੇ ਪੁੱਤ ਨੂੰ ਛੱਡ ਕੇ ਜਾਵਾਂ ਜਾਂ ਆਪਣਾ ਘਰ ਖਰਾਬ ਕਰਾਂ।
ਜੇ ਸੱਚ ਪੁੱਛਦੀ ਤੂੰ ਡੈਣ ਹੀ ਆ ਮੇਰੇ ਭਾ ਦੀ।
ਚਲੋ ਫੇਰ ਨਾ ਤੁਸੀਂ ਇੱਥੇ ਘਰ ਸੰਭਾਲੋ ਵੀ, ਆਪਾਂ ਜਾਂਦੇ ਆ ਨਾਨੀ ਨਾਨੂ ਕੋਲ ਹੀ।
ਆਇਆ ਮੈਂ ਤੈਨੂੰ ਪੁੱਛ।
ਮੈਨੂੰ ਨਹੀਂ ਪਤਾ ਕਿਹੜੇ ਮਤਲਬ ਨੂੰ ਆਵਾਜ਼ਾਂ ਮਾਰਨ ਡਈ ਆ। ਆਵਾਜ਼ਾਂ ਦੇ ਕਾਗਜ਼ਾਂ ਨੂੰ ਪੈਣ ਡਈਆਂ ਵੀ ਕਾਗਜ਼ ਮੇਰੇ ਹੱਥਾਂ 'ਚ ਨਾ ਆ ਜਾਣ। ਬਾਪੂ ਵੀ ਐਡਾ ਕੱਚਾ ਕੂੜਾ ਨੇ ਜਿਹੜਾ ਵੀ ਐਡੀ ਛੇਤੀ ਇਹ ਕਾਗਜ਼ ਇਹਨਾਂ ਨੂੰ ਫੜਾ ਦੂ। ਮੈਂ ਤੇ ਇੱਕ ਪੋਟਾ ਕਾਗਜ਼ ਦਾ ਨਹੀਂ ਦਿੰਦਾ। ਇਹ ਕਿਹੜੇ ਬਾਗ ਦੀ ਮੂਲੀ ਆ ਜਿਹੜੇ ਮੇਰੇ ਕੋਲ ਕਾਗਜ਼ ਮੰਗਣ ਡਈ ਆ।
ਹਾਏ ਵੇ ਰੱਬਾ, ਇਹ ਕੀ ਹੋ ਗਿਆ? ਅਭੀ ਨੂੰ ਤਾਂ ਪਤਾ ਵਾ ਦਾਦੀ ਮੇਰੀ ਮੇਰੇ ਤੋਂ ਬਗੈਰ ਰਹਿ ਨਹੀਂ ਸਕਦੀ। ਹੁਣ ਮੈਂ ਕੀ ਕਰਾਂ, ਕਿੱਧਰ ਕਿਹੜੇ ਖੂਹ ਚ ਪਵਾਂ? ਵੇਖਾਂ ਅਭੀ ਹੁਣ ਕਿੱਧਰ ਨੂੰ ਚਲ ਗਏ, ਇਹਨਾਂ ਨੂੰ ਡੱਕਾਂ। ਵੇ ਅਭੀ, ਤੈਨੂੰ ਪਤਾ ਦਾਦੀ ਤੇਰੇ ਤੋਂ ਬਗੈਰ ਰਹਿ ਨਹੀਂ ਸਕਦੀ ਤੇ ਤੂੰ ਪਖੰਡ ਕਰ ਕਰ ਤਾਂ ਦੱਸਣ ਡਿਆ, ਤਾਂ ਇੰਨਾ ਸਤਾ ਦੇਣ ਡਿਆ ਵਾ ਤੂੰ ਮੈਨੂੰ।
ਤੇ ਦਾਦੀ ਜੀ ਪਹਿਲਾਂ ਨਾ ਤੁਸੀਂ ਨਾ ਮੰਮੀ ਨਾਲ ਮੇਰਾ ਨਾ ਮੂੰਹ ਪੈਰ ਪਵਾ ਲਿਆ ਸੀ, ਤੇ ਹੁਣ ਨਾ ਤੁਸੀਂ ਧੱਕੇ ਮਾਰ ਮਾਰ ਕੱਢਣ ਦੇ। ਹੁਣ ਜਿੱਥੇ ਮੇਰੀ ਮੰਮਾ ਜਾਊਗੀ ਉੱਥੇ ਹੀ ਮੈਂ ਜਾਣਾ ਵਾ।
ਹੁਣ ਜੇ ਤੂੰ ਏਦਾਂ ਕਰਦਾ, ਤੇਰਾ ਕਰਕੇ ਮੈਂ ਰੱਖ ਲੈਨੀ ਆ, ਪਰ ਮੈਨੂੰ ਨਹੀਂ, ਮੇਰੇ ਮਨ 'ਚ ਨਹੀਂ ਇਹ ਹਜੇ ਚੈਨ ਆਉਣ ਡਈ। ਤੇ ਤੇਰੇ ਵੱਲ ਵੇਖ ਕੇ ਜਦੋਂ ਮੈਨੂੰ ਭੱਜੀ ਆਈ ਮੈਂ ਅੰਦਰੋਂ ਵੀ ਮੇਰਾ ਪੁੱਤ ਕੀ ਕਾਹਨੂੰ ਉਹਦੇ ਨਾਲ ਚੱਲ ਚੱਲਾ ਵਾ।
ਅਸੀਂ ਨਾ ਹੁਣ ਇੱਥੇ ਤਾਂ ਰਹਿਣਾ ਵਾ ਤੇ ਜੇ ਤੁਸੀਂ ਮੇਰੀ ਗੱਲ ਮੰਨੋਗੇ ਤੇ।
ਹਾਂ। ਕਾਹਦੀਆਂ ਮੰਨਾਂ?
ਤੁਸੀਂ ਨਾ ਅੱਗੇ ਤੋਂ ਜੇ ਤੇ ਮੰਮੀ ਨੇ ਧੱਕੇ ਮਾਰੇ ਨਾ ਤੇ ਅਸੀਂ ਉੱਥੇ ਚੱਲ ਜਾਣਾ ਵਾ, ਫਿਰ ਤੁਸੀਂ ਸਾਂਭ ਲਿਓ ਆਪਣਾ ਘਰ ਤੇ ਪੈਸੇ ਸਾਂਭ ਲਿਓ ਫਿਰ।
ਹੂੰ।
ਹਾਏ ਹਾਏ, ਮੈਂ ਤੇ ਸੋਚਿਆ ਸੀ ਵੀ ਬਾਪੂ ਮੇਰੀਆਂ ਗੱਲਾਂ 'ਚ ਆ ਜਾਊਗਾ, ਪਰ ਨਾ, ਇਹ ਤੇ ਸਿਰੇ ਦਾ ਚਲਾਕ ਨਿਕਲਿਆ। ਇਹ ਤੇ ਮਾਸਾ ਨਹੀਂ ਆਹੇ ਤੈਨੂੰ ਕਾਗਜ਼, ਤੈਨੂੰ ਨਾ ਕਾਗਜ਼ ਦਿੱਤੇ। ਮੈਂ ਤਾਂ ਆਖਿਆ ਮਾਤਾ ਨੇ ਨਹੀਂ ਮੰਨਣਾ, ਚੱਲ ਬਾਪੂ ਮੰਨ ਜੂਗਾ, ਪਰ ਨਾ, ਬਾਪੂ ਤੇ ਕਿਤੇ ਭੋਲਾ ਨਹੀਂ ਤੇ ਗੋਲਾ ਨਿਕਲਿਆ ਵਾ। ਚੱਲ ਕੋਈ ਗੱਲ ਨਹੀਂ, ਸਿਆਣੇ ਆਂਦੇ ਹੁੰਦੇ ਨਾ, ਸਿੱਧੀ ਘਿਓ ਉਂਗਲ ਨਾਲ ਨਾ ਘਿਓ ਨਿਕਲੂ ਨਾ ਤੇ ਟੇਢੀ ਉਂਗਲ ਨਾਲ ਕੱਢਣਾ। ਇਹ ਮੈਨੂੰ ਵੀ ਕੋਈ ਨਾ ਹੁਣ ਚਾਲ ਚਲਾਉਣੀ ਪੈਣੀ ਆ, ਖੇਡ ਖੇਡਣੀ ਪੈਣੀ ਆ, ਫੇਰ ਇਹ ਜ਼ਿੰਮੇਵਾਰ ਇਹੋ ਹੀ ਹੋਣਗੇ।
ਹਾਏ ਹਾਏ, ਲੋੜਾ ਪੈ ਕੇ ਨਹੀਂ ਵੱਜਿਆ। ਮੈਂ ਪੁੱਤ ਪੈਸੇ ਨੂੰ ਕੀ ਕਰਨਾ, ਚੱਟਣਾ ਵਾ? ਮੈਨੂੰ ਤੁਹਾਡੀ ਲੋੜ ਵਾ, ਮੈਂ ਕੀ ਕਰਨਾ ਵਾ?
ਨਾਲੇ ਦਾਦੀ ਜੀ, ਤੁਸੀਂ ਜਿਹੜਾ ਕਹਿੰਦੇ ਆ ਨਾ ਵੀ ਇਹ ਮਤਰਈ ਆ, ਇਹ ਨਹੀਂ ਮਤਰਈ, ਮਤਰਈਆਂ ਵਾਲੇ ਕੰਮ ਤੁਸੀਂ ਕਰਦੇ ਜੇ।
ਨਹੀਂ ਪੁੱਤ, ਮੈਂ ਨਹੀਂ ਕਰਦੀ, ਇਹ ਦਿਲ 'ਚ ਵਹਿਮ ਕੱਢ ਦੇ ਤੂੰ।
ਚਲੋ।
ਨਾਲੇ ਮੰਮੀ ਜੀ, ਨਿਰਾ ਪੁਰਾ ਪੈਸੇ ਨੂੰ ਵੀ ਕੀ ਕਰਨਾ ਵਾ? ਘਰ ਦੇ ਵਿੱਚ ਨਾ ਜੀ ਰਲ ਮਿਲ ਕੇ ਰਹਿਣੇ ਚਾਹੀਦੇ ਆ। ਜਿੱਥੇ ਜੀ ਨੀ ਚਾਰ ਰਲ ਮਿਲ ਕੇ ਰਹਿੰਦੇ, ਉੱਥੇ ਪੈਸਾ ਵੀ ਕੀ ਕਰੂਗਾ?
ਚਲੋ ਮੰਮੀ, ਆਪਾਂ ਅੰਦਰ ਚੱਲੀਏ।
ਹਾਏ ਹਾਏ, ਰਾਜ ਸੱਚਾ ਹੀ ਆਂਦੀ ਸੀ ਵੀ ਇਹ ਮਾਵਾਂ ਧੀਆਂ ਹੈ ਹੀ ਏਦਾਂ ਦੀਆਂ ਵਾ, ਤੇ ਇਹਨਾਂ ਤੇ ਪਤਾ ਨਹੀਂ ਕੀ ਧੂੜ ਕੇ ਤੇ ਮੇਰੇ ਮੁੰਡੇ ਦੇ ਸਿਰ 'ਚ ਵੀ ਪਾਤਾ ਤੇ ਮੇਰੇ ਪੋਤੇ ਦੇ ਸਿਰ ਦੇ ਵਿੱਚ ਵੀ ਪਾਤਾ ਵਾ, ਤੇ ਇਹਨੇ ਤੇ ਆਉਂਦੀ ਨਹੀਂ, ਪਤਾ ਨਹੀਂ ਸਾਡੇ ਘਰ ਦਾ ਭੱਠਾ ਹੀ ਗੋਲ ਕਰ ਛੱਡਿਆ ਵਾ।
ਮੰਮੀ ਜੀ, ਕਿਉਂ ਐਵੇਂ ਨਾ ਸੋਚੀ ਜਾਂਦੇ ਜੀ, ਜਦੋਂ ਮੈਂ ਤੇ ਪਾਪਾ ਤੁਹਾਡੇ ਨਾਲ ਵਾਂ।
ਪੁੱਤ, ਤੁਸੀਂ ਤੇ ਮੇਰੇ ਨਾਲ ਵਾ, ਤੁਸੀਂ ਮੈਨੂੰ ਕਦੀ ਕੋਈ ਮਾੜੀ ਚੰਗੀ ਨਹੀਂ ਹੁਣ ਕੀਤੀ। ਤੇ ਵੇਖ ਲਾ, ਤੇਰੀ ਦਾਦੀ ਜਿਹੜੀ ਆ ਨਾ, ਮੇਰੇ ਤੇ ਪੁੱਠੇ ਸਿੱਧੇ ਇਲਜ਼ਾਮ ਲਾਈ ਜਾਂਦੀ ਆ। ਮੈਂ ਤੇ ਚਾਹੁੰਦੀ ਆ ਰਲ ਮਿਲ ਕੇ ਰਹੀਏ, ਨਿੱਕਾ ਜਿਹਾ ਤਾਂ ਅਸੀਂ ਪਰਿਵਾਰ ਵਾਂ, ਤਿੰਨ ਚਾਰ ਜੀ ਆ, ਤੇ ਜੇ ਏਦਾਂ ਇੱਕ ਦੂਜੇ ਨਾਲ ਵਡੂ ਵਡੂ ਕਰਦੇ ਰਹੇ ਤੇ ਫਿਰ ਗੁਜ਼ਾਰਾ ਹੋ ਜਾਊਗਾ?
ਕੋਈ ਨਹੀਂ, ਕੁੱਖ ਨਹੀਂ ਹੁੰਦਾ ਵੀ, ਸਾਨੂੰ ਪਤਾ ਤੁਸੀਂ ਸੱਚੇ ਜੇ, ਤੁਹਾਡਾ ਕਰੈਕਟਰ ਇਦਾਂ ਦਾ ਨਹੀਂ ਆ, ਕੋਈ ਨਹੀਂ।
ਪਰ ਤੇਰੀ ਦਾਦੀ ਦੇ ਮਨ 'ਚ ਪਤਾ ਨਹੀਂ ਕਿੰਨੇ ਉਲਟੀਆਂ ਸਿੱਧੀਆਂ ਗੱਲਾਂ ਭਰਤੀਆਂ ਵਾ। ਉਹਨਾਂ ਦੇ ਮਨ 'ਚ ਨਾ ਇੱਕੋ ਗੱਲ ਬਾਲ ਹੀ ਦਿੱਤੀ ਆ ਵੀ ਕਵਲ ਚੰਗੀ ਨਹੀਂ ਆ, ਤੇ ਉਹ ਕੋਈ ਗੱਲ ਫੜ ਲਈ ਉਹਨਾਂ ਨੇ, ਪੱਲੇ ਬੰਨ ਲਈ ਆ ਵੀ ਮੈਂ ਇਹਨੂੰ ਘਰੋਂ ਕੱਢਣਾ ਵਾ।
ਦਾਦੀ ਦੀ ਕਿਹੜੀ ਗੱਲ ਵਾ, ਸਾਨੂੰ ਨਾ ਤੁਹਾਡੇ ਤੇ ਪੂਰਾ ਵਿਸ਼ਵਾਸ ਵਾ ਵੀ ਅਸੀਂ ਤੁਹਾਡੀ ਨਾ ਸੱਚਾਈ ਸਾਹਮਣੇ ਲਿਆਵਾਂਗੇ ਸਾਰਿਆਂ ਦੇ।
ਪੁੱਤ, ਜੇ ਤੁਹਾਨੂੰ ਮੇਰੇ ਤੇ ਵਿਸ਼ਵਾਸ ਵਾ ਨਾ, ਤੇ ਮੈਂ ਵੀ ਤੁਹਾਡੇ ਤੇ ਮਾਣ ਕਰਦੀ ਆ ਵੀ ਤੁਸੀਂ ਦੋਵੇਂ ਜਾਣੇ ਨਾ ਮੇਰੀ ਇੱਜ਼ਤ ਕਰਦੇ ਆ। ਤੇ ਪੈਸੇ ਦੀ ਕਿਹੜੀ ਗੱਲ ਵਾ, ਪੈਸਾ ਤੇ ਹੱਥਾਂ ਦੀ ਮੈਲ ਵਾ। ਮੰਮੀ ਤੇ ਜਾਣ ਕੇ ਹੀ ਬਸ ਨਾ ਪੈਸੇ ਪਿੱਛੇ ਹੀ ਦੌੜੀ ਜਾਂਦੇ ਆ।
ਉਹ ਨਾ ਹੈਗੇ ਇਦਾਂ ਦੇ ਆ, ਸ਼ੁਰੂ ਤੋਂ ਇਦਾਂ ਦੇ ਕੰਮ ਕਰਦੇ ਰਹਿੰਦੇ ਆ।
ਪਰ ਬਦਲਣਾ ਚਾਹੀਦਾ ਵਾ ਨਾ, ਉਮਰ ਦੇ ਹਿਸਾਬ ਨਾਲ ਬੰਦੇ ਦਾ ਫਰਕ ਪੈਣਾ ਚਾਹੀਦਾ ਵਾ।
ਕਈਆਂ ਦੀ ਨਾ ਉਮਰ ਹੀ ਇਦਾਂ ਲੰਘ ਜਾਂਦੀ ਆ, ਪਤਾ ਨਹੀਂ ਕਿੱਥੇ ਚਲੇ ਗਏ ਆ। ਨਾ ਹੀ ਸਾਡੇ ਦਾਦੂ ਇਦਾਂ ਦੇ ਆ, ਨਾ ਹੀ ਪਾਪਾ। ਤੇ ਜਾਓ ਨਾ ਤੁਸੀਂ ਨਾ ਚਾਹ ਬਣਾਓ ਤੇ ਮੈਂ ਆ ਗਿਆ ਮਾੜਾ ਜਿਹਾ।
ਚੱਲ ਠੀਕ ਆ ਪੁੱਤ, ਬਣਾਉਣੀ ਆ। ਪਤਾ ਨਹੀਂ ਮੰਮੀ ਦਾ ਮੇਰੇ ਨਾਲ ਕੀ ਵੈਰ ਵਾ, ਕਿਉਂ ਏਦਾਂ ਕਰਦੇ ਆ। ਮੈਂ ਇਹਨਾਂ ਸਾਹਮਣੇ ਤੇ ਕਹਿ ਦੂੰਗੀ ਵੀ ਚਲੋ ਕੋਈ ਨਹੀਂ, ਜੋ ਕਹਿੰਦੇ ਕਹਿ ਲੈਣ ਮੰਮੀ, ਅੰਦਰੋਂ ਅੰਦਰ ਨਾ ਮੈਨੂੰ ਵੱਡ ਵੱਡ ਖਾਣ ਡਈ ਮੰਮੀ ਦੀ ਗੱਲ।
ਆਹੇ ਪਾਣੀ ਤੇ ਪੀਵਾਂ ਘੁੱਟ, ਸਿਰ ਵੀ ਇੰਨਾ ਪੀੜ ਕਰਨ ਡਿਆ ਵਾ ਨਾ, ਤੇ ਨਾਲੇ ਗੋਲੀ ਇੱਕ ਅੱਧੀ ਵੇਖ ਲੈਨੀ ਆ ਉੱਥੋਂ। ਤੇ ਵੇਖ ਲਾ, ਜਿਹੜੀ ਬਗਾਨੀ ਸੀ ਨਾ, ਉਹ ਇਹਨਾਂ ਵਾਸਤੇ ਆਪਣੀ ਹੋ ਗਈ ਆ, ਤੇ ਜਿਹੜੀ ਆਪਣੀ ਸੀ ਉਹ ਹੁਣ ਇਹਨਾਂ ਨੂੰ ਬਗਾਨੀ ਲੱਗਣ ਡੈ ਪਈ ਆ। ਹੁਣ ਪਾਣੀ ਘੁੱਟ ਪੀਨੀ ਆ।
ਝੜੀ ਨੇ ਤੇ ਡੰਗਰਾਂ ਦਾ ਵੀ ਮੰਦਾ ਹੀ ਹਾਲ ਕੀਤਾ ਵਾ। ਆ ਵੀ ਨਾ ਇਹਨਾਂ ਨੂੰ ਵਿਚਾਰਿਆਂ ਨੂੰ ਪੱਠੇ ਖਾਣ ਨੂੰ ਤੇ ਨਾ ਇਹਨਾਂ ਦਾ ਕੀ ਵਿਚਾਰਿਆਂ ਦਾ ਹਾਲ ਬਣਿਆ ਵਾ।
ਆ ਜਾਓ, ਚਾਹ ਪੀ ਲਓ ਤੁਸੀਂ, ਚੰਗੇ ਆਣ ਕੇ ਤੇ ਹਵੇਲੀ ਬਹਿ ਗਏ ਈ ਓ।
ਉਹ ਹਵੇਲੀ ਕੀ ਬਹਿਣਾ, ਮੀਂਹ ਨੇ ਤੇ ਵੇਖਾਂ ਕੀ ਹਾਲ ਬਣਾਇਆ ਡੰਗਰਾਂ ਦਾ। ਪੱਠੇ ਪੁੱਠੇ ਪੈਣ ਵਾਲੇ ਸੀ, ਹੁਣ ਏਦਾਂ ਹੀ ਪਾਣੀ ਪੂਣੀ ਡਾਹਿਆ ਈ, ਮੀਂਹ ਵਰਦੇ ਜੀ। ਤੇ ਹੁਣ ਪੱਠੇ ਪਾ ਕੇ ਤੇ ਮੇਰਾ ਇਰਾਦਾ ਫੇਰ ਜਾਣਾ ਘਰ ਨੂੰ।
ਨਹੀਂ ਤੇ ਚਲੋ ਮੀਂਹ ਤੇ ਵਰਨ ਡਿਆ ਤੇ ਪੱਠੇ ਪਾ ਕੇ ਤੇ ਰਾਜ ਨੇ ਤੁਹਾਨੂੰ ਕਾਹਦੇ ਲਈ ਆਵਾਜ਼ ਮਾਰੀ ਸੀ?
ਉਹ ਰਾਜ ਨੇ ਆਵਾਜ਼ ਕਾਹਦੀ ਮਾਰਨੀ ਸੀ? ਹਰ ਇੱਕ ਅੱਜ ਦੁਨੀਆ ਅੱਜ ਕੱਲ੍ਹ ਨਾ ਮਤਲਬ ਦੀ ਆ, ਉਹਨੂੰ ਹੁਣ ਮਤਲਬ ਹੀ ਕੋਈ, ਤਾਂ ਕਰਕੇ ਆਵਾਜ਼ ਮਾਰੀ।
ਹੁਣ ਉਹਨੂੰ ਕਾਹਦਾ ਮਤਲਬ ਸੀਗਾ?
ਕੋਠੀਆਂ ਖਰੀਦਣ ਡਈ ਸ਼ਹਿਰ ਤੇ ਆਂਦੀ ਆ ਵੀ ਉਹ ਜਿਹੜੇ ਕਾਗਜ਼ ਵਾ ਉਹ ਦੇ ਦੇ। ਮੈਂ ਆਖਿਆ ਇੱਕ ਵਾਰੀ ਆਖੇ, 20 ਵਾਰੀ ਆਖੇ, ਕਾਗਜ਼ ਨਹੀਂ ਮੈਂ ਜੀਂਦਿਆਂ ਦੇਣੇ।
ਹਾਏ ਹਾਏ, ਕਾਗਜ਼ ਘਰ ਦੇ?
ਆਹੋ।
ਅਸੀਂ ਨਹੀਂ ਕਾਗਜ਼ ਦੇਣੇ, ਜੋ ਮਰਜ਼ੀ ਕਰਦੀ ਰਵੇ। ਇਹਨੂੰ ਕਾਗਜ਼ ਦੇ ਕੇ ਤੇ ਅਸੀਂ ਕਿੱਥੇ ਜਾਣਾ ਵਾ? ਕੀ ਪਤਾ ਉਹਨੇ ਸਾਡਾ ਕੋਠਾ ਵੀ ਨਾਲ ਹੀ ਨਹੀਂ ਦੇ ਦੇਣਾ।
ਹੁਣ ਬੜੀ ਲੋਲੋ ਪੋਪੋ ਮੈਨੂੰ ਕੀਤੀ ਵੀ ਕਿਸ ਤਰ੍ਹਾਂ ਡੈਡੀ ਮੰਨ ਜੂ। ਮੈਂ ਸਿੱਧਾ ਹੀ ਜਵਾਬ ਦਿੱਤਾ, ਮੈਂ ਕਿਹਾ ਇੱਕ ਵਾਰੀ ਇਹ ਮੰਮੀ ਦਾ ਕੀ ਪਤਾ, ਉਹਨੂੰ ਕੁੜੀ ਨੂੰ ਨਾ ਦੇ ਦੇ ਕਾਗਜ਼, ਉਹ ਲੈ ਜਾਊਗੀ ਫਲਾਣ। ਮੈਂ ਆਖਿਆ ਵੀ ਨਾ ਕਿਸੇ ਨੂੰ ਕਾਗਜ਼ ਮਿਲਣੇ ਆ ਤੇ ਨਾ ਕੋਈ ਆਖੇ ਹੀ, ਤੇ ਮੈਂ ਜੀਂਦਿਆਂ ਕਾਗਜ਼ ਨਹੀਂ ਉਹ ਦੇਣੇ। ਫੇਰ ਮੇਰੇ ਨਾਲ ਜ਼ਿਆਦਾ ਬਰਖਲਾਫ ਹੋ ਗਈ ਤੇ ਬੁੜ ਬੁੜ ਕਰਦੀ ਚਲੀ ਗਈ।
ਚਲ ਗਈ ਤੇ ਚਲ ਜੇ, ਜਿੰਨਾ ਕੁ ਸਾਨੂੰ ਹੁਣ ਪੁੱਛਣ ਡਈ ਨਾ, ਇੰਨਾ ਕੁ ਇਹਨੇ ਫੇਰ ਪੁੱਛਣਾ ਵਾ। ਤੇ ਕੋਈ ਗੱਲ ਨਹੀਂ, ਜੇ ਨਾ ਸਾਨੂੰ ਹੁਣ ਤੁਸੀਂ ਆਖੂਗੀ ਤੇ ਉਹਨੂੰ ਮੇਰੇ ਵੱਲ ਘਲਾਇਓ, ਇਹਨੂੰ ਮੈਂ ਚੰਗੀ ਤਰ੍ਹਾਂ ਹੀ ਕਾਗਜ਼ ਦਊਂਗੀ, ਜੇ ਤਾਂ ਲੋਕੀ ਦਿੰਦੇ ਹੁੰਦੇ ਆ। ਵੀ ਜਿੰਨੀ ਕੁ ਸਾਨੂੰ ਸਾਂਭਣ ਡਈ, ਸਾਡੀ ਪੁੱਛ ਗਿੱਛ ਕਰਨ ਡਈ ਆ, ਓਨੇ ਕੁ ਤੈਨੂੰ ਘਰ ਦੇ ਕਾਗਜ਼ ਮਿਲਣੇ। ਇੰਨਾ ਬਸ ਨਹੀਂ ਤੈਨੂੰ ਕੁੱਲੀਆਂ ਚਾਰ ਦੇਤੀਆਂ, ਤੂੰ ਹੁਣ ਵੇਚਣੇ ਵੀ ਲਾਤੀਆਂ ਵਾ।
ਉਹ ਸਿਆਣੇ ਆਂਹਦੇ ਹੁੰਦੇ ਆ ਨਾ, ਭੁੱਖੇ ਦੀ ਧੀ ਰੱਜੀ ਤੇ ਖੇਹ ਉਡਾਉਣ ਲੱਗੀ। ਉਹ ਕਾਗਜ਼ ਘਰ ਦੇ ਆਂਹਦੀ ਆ, ਇਹ ਇਹੋ ਜਿਹੀ ਦਾ ਕੀ ਲੈਣਾ ਵੀ ਘਰ ਦੇ ਛੱਡ ਕੇ ਤੇ ਪੈਲੀ ਵੀ ਵੇਚ ਦੇ, ਅਸੀਂ ਕਿੱਧਰ ਜਾਣਾ ਵਾ?
ਚਤਰਾਈਆਂ ਕਰਦੀ ਫਿਰਦੀ ਆ, ਉਹਦਾ ਤਾਂ ਇਰਾਦਾ ਵੀ ਡੈਡੀ ਨੂੰ ਪੁੱਛਣੀ ਆ ਤੇ ਖਰਿਆ ਮੰਨ ਹੀ ਜਾਣਾ ਵਾ। ਤੇ ਇਹੋ ਜੇ ਸਾਡੇ ਦੋਵਾਂ ਨਾਲ ਸਲਾਹ ਕਰਦੀ ਤੇ ਚੱਲ ਖਰਿਆ ਅਸੀਂ ਮੰਨ ਹੀ ਜਾਂਦੇ।
ਅੱਜ ਵੀ ਉਹਨਾਂ ਦੀ ਪੈਲੀ ਬੰਨਾ ਜੋ ਘਰ ਬਾਹਰ ਵਾ ਤੇ ਕੱਲ ਨੂੰ ਵੀ ਉਹਨਾਂ ਦਾ। ਅਸੀਂ ਐਡੇ ਨਹੀਂ ਸਦਾਈ, ਐਡੇ ਨਹੀਂ ਮੂਰਖ ਜਿਹੜੇ ਅਸੀਂ ਕੁੜੀ ਨੂੰ ਦੇ ਦਾਂਗੇ। ਜੋ ਕੁੜੀ ਦਾ ਹੱਕ ਉਹੋ ਹੀ ਉਹਨੂੰ ਦਵਾਂਗੇ। ਐਦਾਂ ਨਹੀਂ ਵੀ ਅਸੀਂ ਸਾਰਾ ਪੈਲੀ ਬੰਨਾ ਵੀ ਦੇ ਦੇਣਾ ਵਾ। ਇਹਦੇ ਇਰਾਦੇ ਚ ਵੀ ਇਹਨਾਂ ਐਡੇ ਮੂਰਖ ਵਾ, ਇਹਨਾਂ ਖਰੇ ਉਹਨੂੰ ਹੀ ਦੇ ਦੇਣਾ। ਇਹਦੇ ਢਿੱਡ 'ਚ ਇਹੋ ਵਹਿਮ ਬੈਠਾ, ਹੋਰ ਕੋਈ ਨਹੀਂ ਵਾ।
ਉਹ ਤੂੰ ਵੀ ਉਹਦੀ ਬਹੁਤੀ ਬਣ ਬਣ ਕੇ ਨਾ ਬਹਿ, ਹੋਰ ਨਾ ਹੋਏ ਵੀ ਤੈਨੂੰ ਵੱਲ ਚ ਲੈ ਕੇ ਤੇ ਮੈਨੂੰ ਵੀ ਲੈ ਕੇ ਤੇ ਕਾਗਜ਼ੀ ਹੱਥੋਂ ਜਾਂਦੇ ਰਹਿਣ।
ਉਹ ਮੈਂ ਐਡੀ ਨਹੀਂ ਕੱਚੀ ਕੂਲੀ, ਮੈਂ ਤੇ ਗੱਲੀ ਗੱਲੀ ਤੁਹਾਨੂੰ ਡਈ ਆ ਸਮਝਾਉਣ ਵੀ ਜੇ ਸਾਨੂੰ ਪਿਆਰ ਨਾਲ ਪੁੱਛਦੀ, ਪਿਆਰ ਦਲਾਸਾ ਕਰਦੀ, ਜਿੱਦਣ ਦੀ ਮੈਂ ਢਿੱਲੀ ਹਾਂ ਰੋਟੀ ਪਾਣੀ ਪੁੱਛਦੀ, ਤੇ ਆਪੇ ਹੀ ਬੰਦਾ ਆਖਦਾ ਵਾ ਵੀ ਚੱਲ ਜੇ ਇੰਨੀ ਸੇਵਾ ਕਰਨ ਡਈ ਤੇ ਅੱਜ ਵੀ ਇਹਨਾਂ ਦਾ ਤੇ ਕੱਲ ਵੀ ਇਹਨਾਂ ਦਾ। ਤੇ ਤੁਸੀਂ ਅੱਗੇ ਸੋਚ ਲਓ ਵੀ ਕੀ ਕਰਨਾ। ਬਹੁਤਾ ਵੀ ਨਾ ਆਖਿਓ ਵੀ ਮੇਰਾ ਨੂੰਹ ਪੁੱਤ ਵਾ, ਇਹ ਮੈਨੂੰ ਚੁੱਕਣਾ ਦੇਣ ਡਈ ਆ।
ਮੈਂ ਤੈਨੂੰ ਇਹ ਆਖਿਆ ਵੀ ਮੇਜਰ ਆਊ ਤੇ ਮੈਂ ਫੇਰ ਉੱਥੇ ਤਹਿਸੀਲੇ ਜਾ ਕੇ ਕਰ ਆਊਂਗਾ ਜੋ ਮੇਰੇ ਕੋਲ ਹੋਣਾ, ਤੈਨੂੰ ਨੀ ਮੈਂ ਕਾਗਜ਼ ਦੇਣੇ। ਮੈਂ ਸਿੱਧਾ ਠੋਕ ਕੇ ਦਿੱਤਾ ਹੀ ਜਵਾਬ।
ਤੇ ਫੇਰ ਕੀ ਆਂਦੀ ਸੀਗੀ?
ਫੇਰ ਪਾਤਾ ਰੌਲਾ ਉਹਨੇ।
ਤੇ ਬੁਲਾ ਕੇ ਫੋਨ ਬਹਿ ਜਾਊਗੀ ਕਿ।
ਲੂਓ ਹੱਥ ਫਲਾਣ ਕਰੋ।
ਆਹੋ ਤੇ ਵੇਖ ਲਾ ਉਦਣ ਹੁਣ ਮੇਰੇ ਸਾਹਮਣੇ ਆਉਂਦੀ ਤੇ ਮੈਂ ਆਖਦੀ ਨਾ ਵੀ ਉਹੋ ਹੀ ਆ ਜਿਹੜੀ ਖਿਚੜੀ ਬਣਾ ਕੇ ਦਿੱਤੀ ਸੀ। ਆਂਦੀ ਹਾਂ ਕਿ ਉਹ ਪਾ ਕੇ ਦਵਾਂ। ਉਦੋਂ ਨਾ ਤੈਨੂੰ ਅਕਲ ਆਈ ਵੀ ਮੈਂ ਕਿਹਨੂੰ ਡਈ ਆਖਣ, ਕਿਹਦੇ ਨਾਲ ਬੋਲਣ ਡਈ ਆ, ਮੈਂ ਹਿਸਾਬ ਨਾਲ ਗੱਲ ਕਰਾਂ, ਕੱਲ ਨੂੰ ਮੈਨੂੰ ਵੀ ਇਹਨਾਂ ਦੀ ਲੋੜ ਵਾ।
ਉਹ ਚੱਲ ਐਵੇਂ ਨਾ ਕੰਡੇ ਲੂਈ ਜਾ, ਉਹਨੂੰ ਕਿਹੜੀ ਲੱਥੀ ਚੜੀ ਆ ਵੀ ਯਾਦ ਵਾ। ਚੱਲ ਗਾ ਚਾਹ ਪੀਏ, ਘੁੱਟ ਠੰਡੀ ਹੋਣ ਡਈ ਆ।
ਮੈਂ ਤਾਂ ਤਾਈਓ ਤੇ ਤੁਹਾਨੂੰ ਸੱਦਣਾ ਸੀ ਤੇ ਤੁਸੀਂ ਤੇ ਮੈਨੂੰ ਵੀ ਗੱਲੀ ਲਾ ਲਿਆ ਵਾ। ਮੀਂਹ ਵਰਦੇ ਦੇ ਵਿੱਚ ਹੀ ਮੈਂ ਆਈ ਆ ਉਤਾਂ ਹੀ ਦੁਖੀ ਸੁਖੀ।
ਬਾਪੂ ਵੀ ਨਾ ਮਾਸਾ ਨਹੀਂ ਅੱਗੇ ਬੋਲਦਾ ਹੁੰਦਾ, ਹੁਣ ਸਾਰਾ ਹੀ ਮਾਤਾ ਦੀ ਪੜ੍ਹਾਈ ਬੋਲਣ ਡਿਆ ਵਾ। ਕੋਈ ਗੱਲ ਨਹੀਂ, ਬੋਲਣਾ ਹਾਂ ਕਿੰਨੀ ਕੁ ਬੋਲਣੀ ਆ। ਪਰ ਵੇਖੋ ਏ ਰੱਬ ਦੇ ਰੰਗ, ਜਿਹੜੇ ਆਪਣੇ ਧੀਆਂ ਪੁੱਤ ਵਾ ਉਹਨਾਂ ਨੂੰ ਬਗਾਨੇ ਬਣਾਇਆ ਈ ਓ, ਤੇ ਜਿਹੜੀ ਉਹ ਪਿੱਛਿਓਂ ਆਈ ਉਹ ਮਤਰਈ, ਉਹਨੂੰ ਆਪਣੀ ਸਗੀ ਬਣਾ ਲਿਆ। ਜੋ ਕੁਝ ਵੀ ਆਂਦੇ ਉਹਨੂੰ ਦੇ ਦਈਏ। ਕੋਈ ਗੱਲ ਨਹੀਂ ਮਾਤਾ, ਕਰ ਲਓ ਹਾਂ ਕਿੰਨੀਆਂ ਕੁ ਚੋਰੀਆਂ ਕਰਨੀਆਂ। ਜਿੱਦਣ ਮੈਂ ਮਾਰਿਆ ਨਾ ਟਰੰਕ ਨੂੰ ਹੱਥ, ਅੱਗੇ ਤੇ ਮੈਂ ਕੱਢਣੇ ਇਕੱਲੇ ਕਾਗਜ਼, ਹੁਣ ਮੈਂ ਕਾਗਜ਼ ਨਾ ਕੱਢੇ, ਜੋ ਕੁਝ ਵੀ ਮੇਰੇ ਹੱਥ ਲੱਗਾ ਨਾ ਸਭ ਕੁਝ ਹੁੰਜ ਵੱਟ ਕੇ ਨਾ ਇਹਨੂੰ ਘਰ ਨੂੰ ਲੈ ਕੇ ਆਵਾਂਗੀ। ਫੇਰ ਮਾਰੀ ਮੱਥੇ ਤੇ ਹੱਥ, ਦਵੱਤਣਾ ਮਾਰ ਕੇ ਰੋਏਂਗੀ।